ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਪਲਾਜੋ ਦੀ ਕਟਿੰਗ। ਇਹ ਹੈਵੀ ਨਾਪ ਦਾ ਪਲਾਜੋ ਹੈਗਾ ਤੇ ਸਟੇਟ ਪਲਾਜੋ। ਆਪਾਂ ਇਹਦੀ ਤੁਹਾਨੂੰ ਕਟਿੰਗ ਦੱਸਾਂਗੇ ਵੀ ਕਿਸ ਤਰ੍ਹਾਂ ਕਰਨੀ ਹੈਗੀ। ਹਿੱਪ 26 ਦੇ ਹਿਸਾਬ ਨਾਲ ਆਪਾਂ ਇਹਦੀ ਕਟਿੰਗ ਕਰਨੀ ਹੈ ਜੀ। ਹਿੱਪ ਇਹਨਾਂ ਦੀ ਕਮੀਜ਼ ਦੀ ਹੈਗੀ ਹੈ 26 ਇੰਚ, ਉਸ ਤਰੀਕੇ ਨਾਲ ਆਪਾਂ ਇਹਦੀ ਕਟਿੰਗ ਕਰਨੀ ਹੈਗੀ। ਤੇ ਵੀਡੀਓ ਨੂੰ ਜਰੂਰ ਧਿਆਨ ਨਾਲ ਦੇਖਿਓ ਜੀ ਤੇ ਐਂਡ ਤੱਕ ਦੇਖਿਓ। ਤੇ ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਇਹ ਆਪਾਂ ਕੱਪੜਾ ਆਪਣੇ ਕੋਲੇ ਹੈਗਾ ਜੀ, ਦੇਖੋ ਇਸ ਤਰ੍ਹਾਂ ਆਪਾਂ ਇਹਨੂੰ ਡਬਲ ਕੀਤਾ ਹੋਇਆ, ਇਹਨੂੰ ਆਪਾਂ ਉਲਟਾ ਕੇ ਵਿਛਾ ਲਾਂਗੇ। ਦੇਖੋ, ਕਿਉਂਕਿ ਆਪਣੇ ਨਿਸ਼ਾਨ ਲੱਗਣਗੇ ਨਾ, ਇਹਨੂੰ ਆਪਾਂ ਉਲਟਾ ਕਰਕੇ ਵਿਛਾ ਲਾਂਗੇ। ਪਹਿਲਾਂ ਕਮੀਜ਼ ਦਾ ਕੱਪੜਾ ਆਪਾਂ ਲਾਹ ਲਿਆ ਜੀ ਨਾਲੋਂ, ਤੇ ਹੁਣ ਇਹਨੂੰ ਆਪਾਂ ਇੱਕੋ ਜਿਹਾ ਕਰਕੇ ਵਿਛਾ ਲੈਣਾ ਬਿਲਕੁਲ। ਫਰਕ ਨਹੀਂ ਰਹਿਣਾ ਚਾਹੀਦਾ, ਬਿਲਕੁਲ ਇੱਕੋ ਜਿਹਾ ਹੋਣਾ ਚਾਹੀਦਾਗਾ। ਇਧਰੋਂ ਵੀ ਆਪਾਂ ਇੱਕੋ ਜਿਹਾ ਕਰ ਲਾਂਗੇ। ਲਓ ਜੀ, ਕੱਪੜੇ ਨੂੰ ਬਿਲਕੁਲ ਆਪਾਂ ਸਹੀ ਕਰਕੇ ਵਿਛਾ ਲਿਆ। ਹੁਣ ਆਪਾਂ ਇਹਦੇ ਲਾਵਾਂਗੇ ਜੀ ਨਿਸ਼ਾਨ। ਪਹਿਲਾਂ ਤਾਂ ਜਿਹੜਾ ਵੀ ਕੱਪੜਾ ਥੋੜਾ ਬਹੁਤ ਵੱਧ ਘੱਟ ਆ ਜੀ, ਉਹਨੂੰ ਆਪਾਂ ਕਟਿੰਗ ਕਰ ਲਾਂਗੇ, ਬਰਾਬਰ ਕਰ ਲਾਂਗੇ। ਠੀਕ ਹੈ ਜੀ। ਤੇ ਹੁਣ ਆਪਾਂ ਇਹ ਇਲਾਸਟਿਕ ਵਾਲਾ ਬਣਾਉਣਾ, ਫੁੱਲ ਇਲਾਸਟਿਕ ਵਾਲਾ। 2.5 ਇੰਚ ਆਪਾਂ ਇਲਾਸਟਿਕ ਦਾ ਰੱਖਾਂਗੇ ਉੱਪਰੋਂ ਮਾਰਜਨ ਲਈ। ਇਹਨੂੰ ਆਪਾਂ ਇਸ ਤਰ੍ਹਾਂ ਸਟੇਟ ਲਾਈਨ ਲਾ ਦੇਣੀ ਆ। ਠੀਕ ਹੈ ਜੀ, ਸਟੇਟ ਲਾਈਨ ਆਪਾਂ ਲਾਤੀ ਇਲਾਸਟਿਕ ਦੀ। ਤੇ ਹੁਣ ਆਪਾਂ ਲੈਂਥ ਨਾਪਣੀ ਹੈ ਜੀ, 35.5 ਇੰਚ ਲੈਂਥ ਆ। ਦੇਖੋ, 35.5 ਇੰਚ ਤੇ ਆਪਾਂ ਨਿਸ਼ਾਨ ਲਾ ਲਿਆ। ਠੀਕ ਹੈ ਜੀ। ਤੇ ਇੱਥੋਂ ਆਪਾਂ ਇੱਕ ਫੇਰ ਸਟੇਟ ਲਾਈਨ ਲਾ ਦੇਣੀ ਆ ਇਸ ਤਰ੍ਹਾਂ। ਮੂਹਰੀ ਫੋਲਡ ਕਰਨ ਲਈ ਤੁਸੀਂ 2 ਇੰਚ ਦਾ ਵੀ ਮਾਰਜਨ ਰੱਖ ਸਕਦੇ ਹੋ, 2.5 ਦਾ ਵੀ ਰੱਖ ਸਕਦੇ ਹੋ। 2 ਇੰਚ ਦਾ ਆਪਾਂ ਮਾਰਜਨ ਰੱਖਾਂਗੇ। ਇੱਥੋਂ ਆਪਾਂ ਫੇਰ ਲਾਈਨ ਲਾ, ਠੀਕ ਹੈ ਜੀ, ਤੁਸੀਂ ਮਾਰਜਨ ਨਿਸ਼ਾਨ ਲਗਾ ਕੇ ਫਿਰ ਲੈਂਥ ਨਾਪਿਆ ਕਰੋ। ਦੇਖੋ, ਜਿਵੇਂ ਆਪਾਂ ਉੱਪਰ ਵੀ ਮਾਰਜਨ ਦਾ ਕੱਪੜਾ ਕੱਢਤਾ, ਫਿਰ ਆਪਾਂ ਲੈਂਥ ਨਾਪੀ ਆ। ਕਈ ਵਾਰ ਕੀ ਹੁੰਦਾ ਜੀ, ਆਪਾਂ ਨੂੰ ਭੁਲੇਖਾ ਲੱਗ ਜਾਂਦਾਗਾ ਨਿਸ਼ਾਨ ਲਾਉਣ ਲੱਗੇ। ਦੇਖੋ, 35.5 ਇੰਚ ਤੇ ਆਪਣਾ ਇਹ ਸੈਂਟਰ ਚੋਂ ਕੱਪੜਾ ਆਪਣਾ ਰਹਿ ਗਿਆ, ਮਾਰਜਨ ਆਪਣਾ ਅਲੱਗ ਰਹਿ ਗਿਆ। ਹੁਣ ਆ ਗੱਲ ਆ ਗਈ ਜੀ ਹਿੱਪ ਦੀ। ਹਿੱਪ ਆਪਣੇ ਕੋਲੇ ਹੈਗੀ ਹੈ ਜੀ 26 ਇੰਚ। ਠੀਕ ਹੈ ਜੀ, ਤੇ ਜੇ ਤੁਸੀਂ ਚਾਰ ਹਿੱਸਿਆਂ 'ਚ ਵੰਡ ਕੇ ਕਰਨਾਗਾ ਅੱਧ, ਤਾਂ ਤੁਸੀਂ ਉਦਾਂ ਵੀ ਅੱਧ ਕਰ ਸਕਦੇ ਹੋ। 26 ਦੇ ਹਿਸਾਬ ਨਾਲ ਆਪਣੇ ਕੋਲੇ ਹਿੱਪ ਦਾ ਅੱਧ ਆਉਂਦਾ ਜੀ 13 ਇੰਚ। ਠੀਕ ਹੈ ਜੀ, 13 ਇੰਚ ਆਉਂਦਾ ਆਪਣੇ ਕੋਲੇ। ਪਹਿਲਾਂ ਆਪਾਂ ਇੱਕ ਨਿਸ਼ਾਨ ਲਾ ਲਿਆ 13 ਇੰਚ ਤੇ। ਠੀਕ ਹੈ ਜੀ, 13 ਇੰਚ ਤੇ ਨਿਸ਼ਾਨ ਲਾ ਲਿਆ ਆਪਾਂ ਤੇ ਇਹਦੇ ਵਿੱਚ ਆਪਾਂ 2.5 ਇੰਚ ਦੀ ਲੂਜ਼ਿੰਗ ਰੱਖਾਂਗੇ। ਠੀਕ ਹੈ ਜੀ, 13 ਇੰਚ ਤੇ ਆਪਾਂ ਫੇਰ ਨਿਸ਼ਾਨ ਲਾ ਲੈਣਾ ਨੀਚੇ ਨੂੰ। ਤੇ ਇੱਥੋਂ ਆਪਾਂ ਦੇਖੋ, ਜਿਹੜਾ ਇਹ 13 ਇੰਚ ਰੱਖਿਆ, ਇੱਥੋਂ ਹੀ ਆਪਾਂ 13 ਇੰਚ ਦਾ ਰੱਖਣਾਗਾ। ਆ ਦੇਖੋ, ਇੱਥੋਂ ਆਪਾਂ ਫੇਰ 2.5 ਇੰਚ ਦਾ ਮਾਰਜਨ ਰੱਖਣਾ। ਇੱਕ ਆਹ ਨਿਸ਼ਾਨ ਲੱਗ ਗਿਆ ਆਪਣਾ 13 ਇੰਚ ਤੇ। ਆਹ ਨਿਸ਼ਾਨ ਨਹੀਂ ਆਪਾਂ ਨਾਪਣਾ ਜੀ, ਉਹ ਤਾਂ ਸਿਰਫ ਆਪਾਂ ਤੁਹਾਨੂੰ ਹਿੱਪ ਦੇ ਹਿਸਾਬ ਨਾਲ ਦੱਸਿਆਗਾ। ਠੀਕ ਹੈ ਜੀ, 13 ਇੰਚ ਆਪਣੀ ਇੱਥੇ ਤੱਕ ਹਿੱਪ ਹੋ ਗਈ ਸੀ, 2.5 ਇੰਚ ਆਪਾਂ ਵਿੱਚ ਮਾਰਜਨ ਐਡ ਕਰ ਲਿਆ। ਆ ਦੇਖੋ, 13 ਇੰਚ ਆਪਾਂ ਇੱਧਰ ਨੂੰ ਰੱਖ ਲਿਆ ਜੀ। ਠੀਕ ਹੈ ਜੀ, ਹੁਣ ਆਪਾਂ ਇੱਥੋਂ 2.5 ਇੰਚ ਆਪਾਂ ਇੱਥੋਂ ਅੱਗੇ ਨਿਸ਼ਾਨ ਲਾਉਣਾ, ਜਿਹੜੀ ਆਪਾਂ ਕਿ ਗੁਲਾਈ ਪਾਉਣੀ ਹੈਗੀ। ਠੀਕ ਹੈ ਜੀ, ਤੇ ਇੱਥੋਂ ਹੁਣ ਆਪਾਂ ਮੂਹਰੀ ਰੱਖਣੀ ਹੈਗੀ। ਇਧਰਲੇ ਪਾਸੇ ਆਪਾਂ ਸਿਲਾਈ ਨਹੀਂ ਲਾਵਾਂਗੇ ਕਿਉਂਕਿ ਇਹ ਸਟੇਟ ਰੱਖਣਾਗਾ। ਮੂਹਰੀ ਆਪਣੇ ਕੋਲੇ ਹੈਗੀ ਹੈ ਜੀ 9 ਇੰਚ ਤੇ 1.5 ਇੰਚ ਆਪਾਂ ਮਾਰਜਨ ਲਈ ਰੱਖ ਲਿਆ। ਤੇ ਹੁਣ ਆਪਾਂ ਇਹਨੂੰ ਗੁਲਾਈ ਪਾਵਾਂਗੇ। ਠੀਕ ਹੈ ਜੀ, ਇਹ ਸਿਰਫ ਸਲਵਾਰ ਦੀ ਤਰ੍ਹਾਂ ਹੀ ਬਣ ਜਾਂਦਾਗਾ। ਦੇਖੋ, ਸਲਵਾਰ ਦੀ ਤਰ੍ਹਾਂ ਹੀ ਇਹਦੀ ਲਾਈਨ ਆਉਂਦੀ ਆ। ਇਸ ਤਰ੍ਹਾਂ ਤੁਸੀਂ ਇੰਚੀ ਟੇਪ ਨਾਲ ਵੀ ਲਗਾ ਸਕਦੇ ਹੋ। ਜੇ ਤੁਸੀਂ ਪੈਂਟ ਪਲਾਜੋ ਕਟਿੰਗ ਕਰਨਾਗਾ ਜੀ, ਤਾਂ ਉਹਦੇ ਲਈ ਤੁਹਾਨੂੰ ਸਕੇਲ ਦੀ ਜ਼ਰੂਰਤ ਪੈਂਦੀ ਹੈਗੀ। ਜਿਸ ਤਰ੍ਹਾਂ ਇਹ ਸਟੇਟ ਪਲਾਜੋ, ਇਹਦੇ ਲਈ ਸਕੇਲ ਦੀ ਕੋਈ ਜ਼ਰੂਰਤ ਨਹੀਂ ਪੈਂਦੀ ਹੈਗੀ। ਠੀਕ ਹੈ ਜੀ, ਇੱਥੇ ਤੱਕ ਜਿਹੜਾ ਆਪਾਂ ਗੁਲਾਈ ਦਾ ਨਿਸ਼ਾਨ ਪਾਇਆ ਸੀ, ਇੱਥੇ ਤੱਕ ਆਪਾਂ ਨਿਸ਼ਾਨ ਲਾ ਲਿਆ। ਮੂਹਰੀ ਆਪਾਂ ਰੱਖੀ ਸੀ ਜੀ 9 ਇੰਚ ਤੇ ਆਪਾਂ 1.5 ਇੰਚ ਇੱਥੋਂ ਸਿਲਾਈਆਂ ਲਈ ਮਾਰਜਨ 'ਚ ਰੱਖਿਆਗਾ। ਤੇ ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ। ਦੇਖੋ, ਇੱਥੋਂ ਆਪਾਂ ਪਾਉਣੀ ਆ ਗੁਲਾਈ। ਤੁਸੀਂ ਆਹ ਨਿਸ਼ਾਨ ਤਾਂ ਸਿਰਫ ਆਪਾਂ ਜੀ ਇਹਦਾ ਜਿਹੜਾ ਕਿ ਹਿੱਪ ਦਾ ਅੱਧ ਕਰਨ ਲਈ ਲਾਇਆ ਸੀ। ਇੱਥੋਂ ਆਪਾਂ ਇਹਦੀ ਗੁਲਾਈ ਪਾਵਾਂਗੇ।
ਇਹਦੇ ਦੋਨੇ ਪੱਲੇ ਆਪਾਂ ਬਰਾਬਰ ਰੱਖਾਂਗੇ ਜੀ। ਤੇ ਹੁਣ ਆਪਾਂ ਇਹਨੂੰ ਕਟਿੰਗ ਕਰ ਦਿਆਂਗੇ। ਇੱਥੋਂ ਇਹਨੂੰ ਥੋੜਾ ਜਿਹਾ ਆਪਾਂ ਇਸ ਤਰ੍ਹਾਂ ਕਟਿੰਗ ਕਰਾਂਗੇ। ਤੇ ਹੁਣ ਆਪਾਂ ਇਧਰੋਂ ਇਹਦੀ ਗੁਲਾਈ ਪਾ ਦੇਣੀ ਆ। ਇੱਥੋਂ ਆਪਾਂ ਇਹਨੂੰ ਫੋਲਡ ਕਰ ਲੈਂਦੇ ਆ। ਆਹ ਵਾਲੀ ਗੁਲਾਈ ਹੁੰਦੀ ਹੈ ਜਿਹੜੀ, ਜ਼ਿਆਦਾ ਨਾ ਪਾਇਆ ਕਰੋ, ਉਹਦੇ ਨਾਲ ਪਲਾਜੋ ਨੂੰ ਖਿੱਚ ਪੈਣ ਲੱਗ ਜਾਂਦੀ ਆ। ਹੁਣ ਆਪਾਂ ਇਹਦੇ ਬੈਕ ਪੱਲੇ ਦੀ ਕਟਿੰਗ ਕਰ ਦਿਆਂਗੇ। ਕੱਪੜਾ ਵਿਛਾ ਲਈਏ ਆਪਾਂ, ਫਿਰ ਦਿਖਾਉਂਦੇ ਆ। ਲਓ ਜੀ, ਕੱਪੜਾ ਆਪਾਂ ਵਿਛਾ ਲਿਆਗਾ। ਆ ਦੇਖ ਲਓ, ਹੁਣ ਆਪਾਂ ਦੂਸਰਾ ਪੱਲਾ ਵੀ ਕਟਿੰਗ ਕਰਨ ਲੱਗੇ ਆਂਗੇ। ਇਹਨੂੰ ਇੱਥੋਂ ਬਸ ਬਰਾਬਰ ਕਟਿੰਗ ਕਰ ਲੈਣਾ ਆਪਾਂ ਇੱਥੋਂ ਬਿਲਕੁਲ। ਠੀਕ ਹੈ ਜੀ, ਇੱਥੋਂ ਵੀ ਆਪਾਂ ਬਰਾਬਰ ਕਟਿੰਗ ਕਰਾਂਗੇ। ਤੇ ਇਹਦੇ ਹੁਣ ਆਪਾਂ ਇੱਥੋਂ ਪਿਛਲਾ ਪੱਲਾ ਵਧਾ ਕੇ ਕਟਿੰਗ ਕਰਨਾ ਜੀ। ਆ ਦੇਖੋ, ਜਿੰਨਾ ਆਪਾਂ ਵੱਧ ਰੱਖਿਆ ਨਾ, ਉਹਨੂੰ ਆਪਾਂ ਇਹਦੇ ਵਿੱਚ ਜੀ ਆਪਾਂ ਬੈਕ ਪੱਲੇ ਨੂੰ ਵਧਾ ਕੇ ਕਟਿੰਗ ਕਰਾਂਗੇ ਕਿ ਆਪਣਾ ਪਲਾਜੋ ਪਿੱਛੋਂ ਖਿਸਕੇ ਨਾ। ਇਸ ਤਰ੍ਹਾਂ ਇਹਨੂੰ ਥੋੜਾ ਜਿਹਾ ਰੇਵ ਕਟਿੰਗ ਕਰਨਾ ਆਪਾਂ ਇੱਥੋਂ, ਦੇਖੋ ਇਸ ਤਰ੍ਹਾਂ। ਬਸ ਬਾਕੀ ਕਟਾਈ ਸੇਮ ਹੋਊਗੀ ਜੀ। ਇਹਨੂੰ ਰੇਵ ਕਟਿੰਗ ਕਰਨਾ, ਇਹਨੂੰ ਆਪਾਂ ਫਰੰਟ ਤੋਂ ਕਾਟ ਪਾਵਾਂਗੇ ਤੇ ਇਹਦੇ ਵਿੱਚ ਥੋੜੀ ਜਿਹੀ ਆਪਾਂ ਮਿਆਨੀ ਐਡ ਕਰਾਂਗੇ। ਲਓ ਜੀ, ਇੱਥੋਂ ਆਪਾਂ ਵਧਾ ਕੇ ਕਟਿੰਗ ਕਰ ਲਿਆ ਤੇ ਹੁਣ ਆਪਾਂ ਇਹਨੂੰ ਇੱਥੋਂ ਆਹ ਵਾਲਾ ਜਿਹੜਾ ਫਰੰਟ ਹੈਗਾ, ਇਹਨੂੰ ਆਪਾਂ ਇੱਥੋਂ ਡਾਊਨ ਕਰ ਲਾਂਗੇ। ਠੀਕ ਹੈ ਜੀ, ਇਹਨੂੰ ਪਿਛਲੇ ਪੱਲੇ ਨੂੰ ਆਪਾਂ ਵੱਧ ਕਟਿੰਗ ਕੀਤਾਗਾ। ਇਹ ਹੋ ਗਿਆ ਆਪਣੇ ਪਲਾਜ਼ੋ ਦੀ ਕਟਿੰਗ। ਤੇ ਹੁਣ ਆਪਾਂ ਇਹਦੇ ਵਿੱਚ ਮਿਆਨੀ ਪਾਉਣੀ ਆ। ਮਿਆਨੀ ਆਪਾਂ ਕਿਸ ਤਰ੍ਹਾਂ ਪਾਉਣੀ ਆ, ਉਹ ਤੁਹਾਨੂੰ ਦੱਸਦੇ ਆ। ਇਹ ਜਿਹੜਾ ਆਪਣੇ ਕੋਲ ਕੱਪੜਾ ਬਚਿਆ ਹੋਇਆ, ਆਪਾਂ ਇਹਦੇ ਵਿੱਚੋਂ ਹੀ ਮਿਆਨੀ ਕਟਿੰਗ ਕਰ ਲਾਂਗੇ।
ਇਹਨੂੰ ਆਪਾਂ ਰੇਪ ਤਰੀਕੇ ਨਾਲ ਦੇਖੋ ਮਿਆਨੀ ਨੂੰ ਕਟਿੰਗ ਕਰਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਇਹ ਵਾਲੀ ਆਪਾਂ ਮਿਆਨੀ ਕਟਿੰਗ ਕਰ ਲਈ ਆ। ਇਹਨੂੰ ਆਪਾਂ ਇੱਥੇ ਨਾਲ ਇਹਦੇ ਜੋੜ ਦਾਂਗੇ, ਇਹ ਇਸ ਤਰ੍ਹਾਂ ਜੜਾਈ ਹੋ ਜੂਗੀ ਜੀ ਇਹਦੀ। ਠੀਕ ਹੈ ਜੀ, ਮਿਆਨੀ ਨੂੰ ਹਮੇਸ਼ਾ ਰੇਵ ਹੀ ਕਟਿੰਗ ਕਰਿਆ ਕਰੋ। ਇੱਥੋਂ ਆਪਾਂ ਸਿਲਾਈ ਲੱਗ ਕੇ ਨਾ ਇੱਥੋਂ ਇਹਦੀ ਆਸਣ ਕੋਲੋਂ ਵੱਧ ਜਾਂਦਾਗਾ, ਆਹ ਵਾਲੀ ਸਿਲਾਈ ਵੱਧ ਜਾਂਦੀ ਹੈ, ਫਿਰ ਖਿੱਚਣੀ ਪੈਂਦੀ ਹੈਗੀਗੀ। ਜੇ ਤੁਸੀਂ ਜ਼ਿਆਦਾ ਚੌੜੀ ਮਿਆਨੀ ਪਾਉਂਗੇ ਤਾਂ ਉਹਦਾ ਕੋਈ ਉਹ ਨਹੀਂ ਹੈਗਾਗਾ, ਤੇ ਤਾਂ ਕਰਕੇ ਆਪਾਂ ਛੋਟੀ ਮਿਆਨੀ ਪਾਈ। ਠੀਕ ਹੈ ਜੀ, ਲਓ ਆਪਣੇ ਪਲਾਜੋ ਦੀ ਕਟਿੰਗ ਹੋ ਚੁੱਕੀ ਹੈ। ਫਰੰਟ ਪੱਲਾ ਆਪਣਾ ਛੋਟਾ ਕਟਿੰਗ ਕੀਤਾ, ਬੈਕ ਪੱਲਾ ਆਪਾਂ ਪਿੱਛੋਂ ਆਸਣ ਕੋਲੋਂ ਵਧਾ ਕੇ ਕਟਿੰਗ ਕੀਤਾਗਾ। ਲਓ ਜੀ।